ਬਹੁ-ਬਹੁ ਤਮਾਤੇ ਰੇਡਾਂ ਕਰਕੇ ਉਹਦੇ ਵਿੱਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਹੋਈ ਹੈ। ਸੋ ਨਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕਿਤੇ ਸੀ ਆਪਣੇ ਲਾਇਸੈਂਸੀ ਪਿਸਤੌਲ ਉਹਨੂੰ ਵੀ ਅਰੈਸਟ ਕੀਤਾ ਗਿਆ ਤੇ ਇਸ ਵਾਰ ਦਾ ਚ ਵਰਤਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਹੈ। ਜੀ ਜਿਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜੀ ਪਹਿਲਾ ਜਿਹੜਾ ਮਸਲਾ ਹੈ ਇਨ ਪੱਕਾ ਜਿਹੜਾ ਡਬਲ ਮਰਡਰ ਹੋਇਆ ਸੀ ਇੱਕ ਮੰਗਪਾਗਲੀ ਬਹੁਤ ਘਟਨਾ ਹੋਈ ਸੀ ਜਿਹੇ ਚ ਇੱਕ ਫਾਦਰ ਸੰਡਿਓ ਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ ਉਹ ਚ ਫਾਜ਼ਲ ਕਾ ਪੁਲਿਸ ਦੀ ਸਾਡੀ ਸਾਰੀ ਟੀਮ ਇਨਕਲੂਡਿੰਗ ਡੀਐਸਪੀ ਡੀ ਰਸ਼ਪਾਲ ਜੀ ਡੀਐਸਪੀ ਜਲਾਲਾਬਾਦ ਅਚਰਮ ਸ਼ਰਮਾ ਜੀ ਸੀਆਈਏ ਦੀ ਟੀਮ ਇੰਸਪੈਕਟਰ ਸਚਿਨ ਇੰਸਪੈਕਟਰ ਅਮਰਿੰਦਰ ਐਡੀਸ਼ਨਲ ਐਸਐਚਓ ਅਰਨੀ ਵਾਲਾ ਗੁਲਿੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਘੱਟ ਸਮੇਂ 'ਚ ਵਕ ਵਕ ਥਾਵਾਂ ਤੇ ਰੇਡਾਂ ਕਰਕੇ ਉਹਦੇ ਵਿੱਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ ਉਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕਿਤੇ ਸੀ ਆਪਣੇ ਲਾਇਸੈਂਸ ਹੀ ਪਿਸਤੌਲ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ 'ਚ ਵਰਤਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਹੈ ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਫਾਜ਼ਿਲਕਾ ਪੁਲਿਸ ਦੀ ਕਿ ਜਿਹੜੀ ਡਿਸੀਜ਼ਡ ਦੀ ਫੈਮਿਲੀ ਹੈ ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਬਵਾਣ ਦੀ ਕੋਸ਼ਿਸ਼ ਕੀਤੀ ਹੈ ਐਂਡ ਵੀ ਵਿਲ ਆਲਸੋ ਇਨਸ਼ੋਰ ਈਸ ਕੇਸ ਚ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮਝ ਅਸੀਂ ਪੂਰੀ ਕਰ ਸਕਣ ਤੇ ਇਹਦਾ ਸਹੀ ਤਰੀਕੇ ਨਾਲ ਪ੍ਰੋਪਰ ਐਵੀਡੈਂਸਿਸ ਮਿਲਣ ਤੱਕ ਆ ਕੇ ਬਹੁਤ ਜਲਦੀ ਅਸੀਂ ਚਲਾਨੇ ਪੇਸ਼ ਕਰਾਂਗੇ ਮੈਂ ਕੀ ਕੀ ਨਾਮ ਨੇ ਜਿਹੜਾ ਤਿੰਨ ਜਿਹੜਾ ਉਪਰੇ ਆ ਗਏ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ ਰਘੂਵੀਰ ਸਿੰਘ ਉਰਫ ਗੁੰਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ ਇਹ ਚ ਪਲਵਿੰਦਰ ਸਿੰਘ ਉਰਫ ਪਿੰਦਾ ਇਹਨੇ ਮੇਨ ਜਿਹੜੀ ਹੈਗੀ ਗੁੱਲੀਆਂ ਉੱਥੇ ਚਲਾਈਆਂ ਸੀਗੀਆਂ ਇਹਨਾਂ ਦਾ ਪ੍ਰੀਵਿਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰसों ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜਿਹੱਚ ਪਰਮਿੰਦਰ ਸਿੰਘ ਕਿੰਦਾ ਔਰ ਇਹਦੇ ਨਾਲ ਇਹਦੇ ਬਾਕੀ ਅਸੋਸੀਏਟਸ ਨੇ ਉਸ ਉੱਥੇ ਜਾ ਕੇ ਇਹ ਡਿਸੀਜ਼ ਦੇ ਉਹਦੇ ਸਾਹਮਣੇ ਉੱਥੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੇ وجہ ਨਾਲ ਉਹਨਾਂ ਦੀ ਅਨਫੋਰਚੂਨੇਟ ਡੈਥ। ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਜੀ ਇਸ ਤਰ੍ਹਾਂ ਜੀ ਜਿੰਨੇ ਰਾਉਂਡ ਫਾਇਰ ਹੋਏ ਹੈਂ that is a subject of assessment ਕੱਲ ਪੋਸਟਮਾਰਟਮ ਹੋਇਆ। ਤੇ ਡਾਕਟਰਸ ਨੇ ਆਪਣੀ ਫਾਈਂਡਿੰਗਸ ਜੋ ਹੈ ਉਹ ਪੋਸਮੌਪਟਮ ਰਿਪੋਰਟ ਚ ਉੱਚੋ ਉਨਾਨੇ ਲਿਖ ਦਿੱਤਾ। ਜਿਹੜਾ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੋਟਿਚ ਨਹੀਂ ਸੀ ਕਿਉਂਕਿ ਕਿਸੇ ਵੀ ਦੋਨੋਂ ਇਕਰਾਂ ਚ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ। ਬਟ ਪਿੰਡੋਂ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਹੈ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ ਚ ਪਰਸੋਂ ਇੱਕ ਪਾਣੀ ਦੇ ਬਾਰੇ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦ ਭਾਗੀ ਘਟਨਾ ਉਹ ਟ੍ਰਿਗਰ ਹੋਈ। ਆ ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਫੜਬੜਾ ਹਟ ਚੁਣਾ ਤੇ ਇਹ ਸਾਰੇ ਵਕ ਵਕ ठाਵਾ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ ਇਹ ਚ ਉਹਨੇ ਸਾਡੀ ਇੱਕ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜ਼ੀਲ ਜਿਹਨੂੰ ਮੈਂ ਕਹਿੰਦੀ ਹਾਂ ਜਨੂੰਨ ਕਿ ਨਹੀਂ ਅਸੀਂ ये फैमिली दे नाल इन्ना एक मंदभागी घटना हुई है पुलिस का यह काम है कि असी अपनी ड्यूटी सही तरीके नाल करके वो फैमिली वह फैमिल जालेस प्रोवाइड कर सी उस एक जुनून के साथ इन सारे साजमान ने काम किया चौबीस घंटे तो भी घट समय उन्होंने दूषण को फाया